ਤੇ ਉਹਨਾਂ ਦੇ ਜਾਣ ਤੋਂ ਬਾਅਦ ਸਾਡਾ ਹਲਕੇ ਦੇ ਵਿੱਚ ਕਈ ਤਰ੍ਹਾਂ ਦੀ ਹਲਚਲ, ਕਾਫੀ ਹਲਚਲ ਹੋ ਗਈ, ਸਟਾਰਟ ਹੋ ਗਈ। ਖਾਸ ਕਰਕੇ ਖਰੜ ਹਲਕੇ ਦੇ ਵਿੱਚ ਤਾਂ ਜਿਹੜਾ ਪ੍ਰਧਾਨ ਜੀ ਨੇ ਕੰਮ ਕਰਿਆ ਸਾਡਾ ਬਹੁਤ ਵੱਡੀ ਤਾਦਾਦ ਦੇ ਵਿੱਚ, ਆਪਾਂ ਨਿਊ ਚੰਡੀਗੜ੍ਹ ਦੀ ਡਿਵੈਲਪਮੈਂਟ ਉਹਨਾਂ ਨੇ ਕੀਤੀ ਹੈ। ਇੱਕ ਪਠਾਨਕੋਟ ਤੱਕ ਜਿਹੜਾ ਵੱਡਾ ਫਾਇਦਾ ਕੀਤਾ ਸੀ ਅਕਾਲੀ ਦਲ ਸਰਕਾਰ ਨੇ, ਉਹ ਦੇਣ ਅਸੀਂ ਅਕਾਲੀ ਦਲ ਦੀ ਕਦੇ ਕਈ ਪੁਸ਼ਤਾਂ 'ਚ ਨਹੀਂ ਦੇ ਸਕਦੇ। ਉਹ ਇਜਾਜ਼ਤ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਸਰਕਾਰ ਦੀ ਦੇਣ ਹੈ। ਆਪਣਾ ਕੇਜਰੀਵਾਲ ਦੇ ਘਰ ਤੱਕ ਤੇ ਸੀਐਮ ਸਾਹਿਬ ਦੇ ਘਰ ਤੱਕ ਜਾਵਾਂਗੇ ਅਸੀਂ, ਪੂਰਾ ਦਿਨ ਰੋਸ ਕਰਾਂਗੇ ਹਲਕੇ ਵਾਈਜ਼। ਉਹਨਾਂ ਦੇ ਜਾਣ ਤੋਂ ਬਾਅਦ ਲੋਕਾਂ ਨੂੰ ਅੱਗੇ ਕੋਈ ਰਸਤਾ ਨਹੀਂ ਅਕਾਲੀ ਦਲ ਵੱਲੋਂ ਦਿਖਿਆ। ਸਾਡਾ ਹਲਕਾ ਜਿਹੜਾ ਇਹ ਅਕਾਲੀ ਦਲ ਦਾ ਕੱਟੜ ਹਲਕਾ ਹੈ। ਜਿਹੜਾ ਰੋਸ ਧਰਨਾ ਲੈਂਡ ਪੂਲਿੰਗ ਦੇ ਖਿਲਾਫ ਪਹਿਲੇ ਵੀ ਸਾਡੇ ਮੋਹਾਲੀ ਹੋਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਬਹੁਤ ਹੁੰਮ ਹੁਮਾ ਕੇ ਜਾਵਾਂਗੇ। ਸਾਡਾ ਭਾਵੇਂ ਸਾਡੀ ਗ੍ਰਿਫਤਾਰੀ ਹੋਵੇ, ਸਾਡੇ ਤੇ ਕੋਈ ਪਰਚਾ ਹੋਵੇ, ਸਾਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ। ਉਹ ਇੱਕ ਇੰਚ ਵੀ ਜ਼ਮੀਨ ਅਸੀਂ ਸਰਕਾਰ ਨੂੰ ਖੋਹਣ ਨਹੀਂ ਦੇਵਾਂਗੇ, ਅਸੀਂ ਡਟ ਕੇ ਸੰਘਰਸ਼ ਕਰਾਂਗੇ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਹਰ ਕੋਈ ਪਾਰਟੀ ਗਰਮਾਈ ਹੋਈ ਹੈ ਤੇ ਹਰ ਕੋਈ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ ਤੇ ਹਰ ਪਾਰਟੀ ਆਪਣੀ ਰਣਨੀਤੀ ਘੜ ਰਹੀ ਹੈ। ਤੁਹਾਨੂੰ ਦੱਸ ਦਈਏ, ਹਲਕਾ ਖਰੜ ਦੇ ਵਿੱਚੋਂ ਚੌਧਰੀ ਸ਼ਿਆਮ ਲਾਲ ਮਾਜਰੀਆ ਜੀ ਵੀ ਕਾਫੀ ਪਾਰਟੀ ਦੇ ਵਿੱਚ ਗਰਮਾਏ ਹੋਏ ਨੇ। ਤੁਹਾਨੂੰ ਦੱਸ ਦਈਏ, ਸਾਨੂੰ ਮਾਣ ਹੈ ਅਕਾਲੀ ਹੋਣ ਤੇ। ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ, ਜਿਸ ਤਰੀਕੇ ਦੇ ਨਾਲ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਅਕਾਲੀ ਦਲ ਪਾਰਟੀ ਨੂੰ ਅੱਗੇ ਲੈ ਕੇ ਜਾ ਰਹੇ ਨੇ। ਸੋ ਉਸੇ ਤੇ ਅੱਜ ਚਰਚਾ ਕਰਾਂਗੇ, ਕਿਉਂਕਿ ਬੀਤੇ ਦੋ ਦਿਨ ਪਹਿਲਾਂ ਉਹਨਾਂ ਨੇ ਖਰੜ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ ਤੇ ਕੀ ਗੱਲਾਂ ਬਾਤਾਂ ਹੋਈਆਂ ਉੱਥੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਚੌਧਰੀ ਸਾਹਿਬ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੋਨੂ ਜੀ, ਤੁਹਾਡਾ ਬਹੁਤ ਗੁੱਡ ਹੈ ਸੋਨੂ ਜੀ।
ਹੋਰ ਠੀਕ ਹੋ ਸਰ?
ਇੱਦਾਂ ਹੈ, ਜਿਹੜੀ ਅਸੀਂ ਉੱਥੇ ਪ੍ਰੈਸ ਕਾਨਫਰੰਸ ਕਰਾਈ ਸੀ, ਉਹ ਮੁਹਿੰਮ ਅਸੀਂ ਘਰ ਘਰ ਲੈ ਕੇ ਜਾਣ ਦਾ ਟੀਚਾ ਅਪਣਾਇਆ। ਤੇ ਸਾਡੇ ਪਿਛਲੇ ਸਮੇਂ ਦੌਰਾਨ ਇੱਥੇ ਸਾਡੇ ਅਕਾਲੀ ਦਲ ਦੇ ਜਿਹੜੇ ਸਾਡੇ ਇੰਚਾਰਜ ਸੀ, ਹਲਕਾ ਇੰਚਾਰਜ ਸਰਦਾਰ ਰਣਜੀਤ ਸਿੰਘ ਗਿੱਲ, ਉਹ ਆਪਣੇ ਬਹੁਤ ਵੱਡੇ ਭਰਾ, ਸਾਡੇ ਬੜੇ ਪਿਆਰੇ ਮਿੱਤਰ ਹੈ। ਉਹ ਕਿਸੇ ਕਾਰਨ ਪਾਰਟੀ ਨੂੰ ਛੱਡ ਕੇ ਬੀਜੇਪੀ ਜੁਆਇਨ ਕਰ ਗਏ। ਇਸ ਕਰਕੇ ਅਸੀਂ ਤਾਂ ਦੇਖੋ ਸ਼ੁਰੂ ਤੋਂ ਉਹਨਾਂ ਦੇ ਨਾਲ ਜੁੜੇ ਹੋਏ ਸੀ। ਉਹਨਾਂ ਦੇ ਨਾਲ ਜੁੜਨ ਕਰਕੇ ਆਪਾਂ ਪਿੰਡ 'ਚ ਉਹਨਾਂ ਜਿੱਦਾਂ ਉਹ ਸਾਡੀ ਡਿਊਟੀ ਲਾਉਂਦੇ ਹੁੰਦੇ ਸੀ, ਅਸੀਂ ਉੱਦਾਂ ਹੀ ਡਿਊਟੀ ਭੁਗਤਾਉਂਦੇ ਰਹੇ ਆਪਣੀ। ਤੇ ਉਹਨਾਂ ਦੇ ਜਾਣ ਤੋਂ ਬਾਅਦ ਸਾਡਾ ਹਲਕੇ ਦੇ ਵਿੱਚ ਕਈ ਤਰ੍ਹਾਂ ਦੀ ਹਲਚਲ, ਕਾਫੀ ਹਲਚਲ ਹੋ ਗਈ, ਸਟਾਰਟ ਹੋ ਗਈ। ਜਿਹੜੇ ਸਾਡੇ ਅਕਾਲੀ ਦਲ ਦੇ ਵਰਕਰ ਹੈ, ਉਹ ਬਹੁਤ ਸਰਗਰਮੀ ਦੇ ਨਾਲ ਅੱਗੇ ਨਿਰਾਸ਼ ਹੋ ਗਏ ਸੀ। ਜਦੋਂ ਗਿੱਲ ਸਾਹਿਬ ਦੇ ਜਾਣ ਤੋਂ ਬਾਅਦ ਸਾਡੇ ਹਲਕੇ ਦੇ ਵਿੱਚ ਜਿਹੜੀ ਨਾ ਜੀ ਹੁਣ ਬਹੁਤ ਉਹਦੇ ਨਾਲ ਖੁਸ਼ੀ 'ਚ ਹੈ ਲੋਕ, ਘਰ ਘਰ ਜਾਣ ਦੇ ਆ ਜਿਹੜਾ ਆਪਾਂ ਟੀਚਾ ਬਣਾਇਆ। ਤੇ ਇਸ ਤੋਂ ਬਾਅਦ ਅਸੀਂ ਨੈਕਸਟ ਜਿਹੜੀ ਪ੍ਰੈਸ ਕਾਨਫਰੰਸ ਨਵੇਂ ਗਰਾਊਂਡ ਦੇ ਵਿੱਚ ਰੱਖਣੀ ਹੈ, ਉਸ ਤੋਂ ਬਾਅਦ ਅਸੀਂ ਕੁਰਾਲੀ 'ਚ ਰੱਖਾਂਗੇ ਤੇ ਅਸੀਂ ਘਰ ਘਰ ਇਹ ਮੈਸੇਜ ਪਹੁੰਚਾਵਾਂਗੇ ਤਾਂ ਕਿ ਸਾਡੇ ਜਿਹੜੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸੀਐਮ ਬਣਾਉਣੀ ਹੈ ਆਪਾਂ ਅਕਾਲੀ ਦਲ ਵੱਲੋਂ। ਸਾਨੂੰ ਖੁਸ਼ੀ ਹੈ ਇਸ ਗੱਲ ਦੀ, ਸਾਡੇ ਇਲਾਕੇ ਵਿੱਚ ਹੁਣ ਖੁਸ਼ੀ ਹੈ। ਸਾਡਾ ਮ- ਖਾਸ ਕਰਕੇ ਖਾਲੜਾ ਹਲਕੇ ਦੇ ਵਿੱਚ ਤਾਂ ਜਿਹੜਾ ਪ੍ਰਧਾਨ ਜੀ ਨੇ ਕੰਮ ਕਰਿਆ ਸਾਡਾ ਬਹੁਤ ਵੱਡੀ ਤਾਦਾਦ ਦੇ ਵਿੱਚ, ਆਪਾਂ ਨਿਊ ਚੰਡੀਗੜ੍ਹ ਦੀ ਡਿਵੈਲਪਮੈਂਟ ਉਹਨਾਂ ਨੇ ਕੀਤੀ ਹੈ। ਇੱਕ ਜਿਹੜਾ ਬਹੁਤ ਵੱਡਾ ਸਾਡੀ ਬੈਲਟ ਨੂੰ ਨਵੇਂ ਗਰਾਉਂ ਤੋਂ ਲੈ ਕੇ ਪਠਾਨਕੋਟ ਤੱਕ ਜਿਹੜਾ ਵੱਡਾ ਫਾਇਦਾ ਕੀਤਾ ਸੀ ਅਕਾਲੀ ਦਲ ਸਰਕਾਰ ਨੇ, ਉਹ ਦੇਣ ਅਸੀਂ ਅਕਾਲੀ ਦਲ ਦੀ ਕਦੇ ਕਈ ਪੁਸ਼ਤਾਂ 'ਚ ਨਹੀਂ ਦੇ ਸਕਦੇ। ਉਹ ਕੀ ਸੀ, ਸਾਡੇ ਨਾ ਇੱਥੇ ਫੋਰੈਸਟ ਐਕਟ ਲੱਗਿਆ ਹੋਇਆ ਸੀ। ਫੋਰੈਸਟ ਐਕਟ ਜਿਹੜੀ ਦਫਾ ਚਾਰ ਪੰਜ ਲੱਗੀ ਹੋਈ ਸੀ, ਉਹਦੇ 'ਚ ਅਕਾਲੀ ਦਲ ਦੀ ਸਰਕਾਰ ਨੇ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਕਰਾਇਆ। ਉਹਦੇ 'ਚ ਕਾਫੀ ਜ਼ਮੀਨ ਸਾਡੀ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਉਹ ਦਫਾ ਚਾਰ ਪੰਜ ਤੋਂ ਬਾਹਰ ਹੋ ਗਈ ਸੀ। ਉਹਦੇ ਵਿੱਚ ਲੋਕ ਆਪਣੇ ਰਹਿਣ ਵਾਸਤੇ ਘਰ ਬਣਾ ਸਕਦੇ ਆ ਮਾਲ, ਯਾਨੀ ਕਿ ਉਹਦੇ 'ਚ ਲੋਕ ਸਾਡਾ ਕੋਈ ਅੱਜ ਕੱਲ ਜਿਹੜੀ ਸਾਡੀ ਪਿੰਡ ਦੀ ਪੁਰਾਣੀ ਜ਼ਮੀਨ ਹੈ ਲਾਲ ਡੋਰਾ, ਉਹ ਸਿਰਫ ਕਿਸੇ ਪਿੰਡ ਦੇ ਵਿੱਚ ਦਸ ਕਨਾਲ ਹੈ, ਕਿਸੇ ਦੇ ਪੰਦਰਾਂ ਕਨਾਲ ਹੈ। ਆਬਾਦੀ ਬਹੁਤ ਵੱਧ ਗਈ ਤੇ ਉਹ ਲੋਕਾਂ ਨੂੰ ਬਾਹਰ ਘਰ ਬਣਾਉਣ ਦੀ ਜਿਹੜੀ ਇਜਾਜ਼ਤ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਕਾਲੀ ਦਲ ਸਰਕਾਰ ਦੀ ਦੇਣ ਹੈ।
ਜੀ। ਅੱਛਾ, ਜਿਸ ਤਰ੍ਹਾਂ ਹੁਣ ਅਕਾਲੀ ਦਲ ਦੀ ਕੱਲ ਮੀਟਿੰਗ ਵੀ ਹੋਈ ਹੈ, ਬਾਦਲ ਸਾਹਿਬ ਆਏ ਸੀ, ਪਹੁੰਚੇ ਹੋਏ ਸੀ, ਉਹਨਾਂ ਦੇ ਵਿੱਚੋਂ ਕੀ ਕੀ ਫੈਸਲੇ ਲਿੱਤੇ ਗਏ ਨੇ?
ਬਾਦਲ ਸਾਹਿਬ ਨੇ ਜਿਹੜਾ ਕੱਲ ਆ ਲੈਂਡ ਪੂਲਿੰਗ ਐਕਟ ਦੇ ਤਹਿਤ ਫੈਸਲਾ ਲਿਆ ਵੀ ਅਸੀਂ ਇੱਕ ਸੌ ਸਤਾਰਾਂ ਹਲਕੇ ਆ ਸਾਡੇ ਪੰਜਾਬ ਦੇ, ਇੱਕ ਤਰੀਕ ਤੋਂ ਅਸੀਂ ਇੱਕ ਹਲਕੇ ਤੋਂ ਸਟਾਰਟ ਕਰਾਂਗੇ, ਅੰਬ ਸਾਹਿਬ ਗੁਰਦੁਆਰਾ ਸਾਹਿਬ ਤੋਂ, ਜਿੱਥੇ ਅਸੀਂ ਵੱਡਾ ਧਰਨਾ ਲਾਇਆ ਸੀ ਨਾ ਬਾਦਲ ਸਾਹਿਬ ਨੇ, ਉੱਥੋਂ ਸਟਾਰਟ ਕਰਾਂਗੇ ਇੱਕ ਹਲਕੇ ਤੋਂ। ਇੱਕ ਸੌ ਸਤਾਰਾਂ ਦਿਨ ਬਾਅਦ ਫੇਰ ਦੁਬਾਰੇ ਨੰਬ- ਨੰਬਰ ਸਟਾਰਟ ਹੋ ਜਾਊਗਾ। ਉਹ ਅਸੀਂ ਅਮ, ਆਪਣਾ ਕੇਜਰੀਵਾਲ ਦੇ ਘਰ ਤੱਕ ਤੇ ਸੀਐਮ ਸਾਹਿਬ ਦੇ ਘਰ ਤੱਕ ਜਾਵਾਂਗੇ। ਅਸੀਂ ਪੂਰਾ ਦਿਨ ਰੋਸ ਕਰਾਂਗੇ ਹਲਕੇ ਵਾਈਜ਼, ਹਰ ਉਹਦੇ ਡੇਲੀ ਸਾਡਾ ਧਰਨਾ ਸਟਾਰਟ ਹੋ ਜਾਊਗਾ ਪਹਿਲੀ ਤਰੀਕ ਤੋਂ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਰਣਜੀਤ ਸਿੰਘ ਗਿੱਲ ਜੀ ਨੇ ਰਿਜ਼ਾਈਨ ਦੇ ਦਿੱਤਾ ਸੀ, ਦੂਜੀ ਪਾਰਟੀ ਦੇ ਵਿੱਚ ਚਲੇ ਗਏ, ਅਹ ਤੇ ਤੁਹਾਨੂੰ ਵੀ ਲੋਕ ਇੱਥੇ ਪਿਆਰ ਕਰਦੇ ਨੇ, ਕਿੱਦਾਂ ਦਾ ਲੱਗ ਰਿਹਾ ਕਿ ਲੋਕਾਂ ਦੇ ਨਾਲ ਮਿਲਣਾ ਵਰਤਣਾ ਤੇ ਵਿੱਚ ਜਾ ਕੇ ਤੁਸੀਂ ਵਿਚਰ ਰਹੇ ਹੋ, ਉਨਾ ਹੀ ਪਿਆਰ ਮਿਲ ਰਿਹਾ ਜਿੱਦਾਂ ਪਹਿਲਾਂ ਮਿਲਦਾ ਸੀ, ਅਹ ਰਣਜੀਤ ਗਿੱਲ ਜੀ ਨੂੰ ਮਿਲਦਾ ਸੀ?
ਦੇਖੋ ਜੀ, ਜਿਹੜੇ ਤੁਸੀਂ ਰਣਜੀਤ ਗਿੱਲ ਜੀ ਦੀ ਗੱਲ ਕਰਦੇ ਆ, ਉਹਨਾਂ ਦੇ ਨਾਲ ਲੋਕਾਂ ਦਾ ਬੜਾ ਪਿਆਰ ਸੀ। ਉਹਨਾਂ ਦੇ ਜਾਣ ਤੋਂ ਬਾਅਦ ਲੋਕਾਂ ਨੂੰ ਅੱਗੇ ਕੋਈ ਰਸਤਾ ਨਹੀਂ ਅਕਾਲੀ ਦਲ ਵੱਲੋਂ ਦਿਖਿਆ। ਸਾਡਾ ਹਲਕਾ ਜਿਹੜਾ ਇਹ ਅਕਾਲੀ ਦਲ ਦਾ ਕੱਟੜ ਹਲਕਾ ਹੈ ਤੇ ਪਿਛਲੇ ਦਸ ਕੁ ਦਿਨਾਂ ਤੋਂ ਅਸੀਂ ਸਟਾਰਟ ਕੀਤਾ।
ਜੀ।
ਮੇਰੇ ਕੋਲ ਕਾਫੀ ਲੋਕ ਸਵੇਰੇ, ਸ਼ਾਮੀ, ਦੁਪਹਿਰ ਨੂੰ ਇੱਥੇ ਕ- ਕਾਫੀ ਕੰਮਕਾਰ ਆਪਾਂ ਕਰਾ ਰਹੇ ਹਾਂ ਲੋਕਾਂ ਦੇ, ਤੇ ਮਹਾਰਾਜ ਨੇ ਸਾਡੀ ਡਿਊਟੀ ਲਾਈ ਹੈ, ਐਜ ਏ ਵਰਕਰ ਅਸੀਂ ਪੂਰੀ ਡਟ ਕੇ ਅਕਾਲੀ ਦਲ ਦੀ ਸੇਵਾ ਕਰਾਂਗੇ।
ਬਹੁਤ ਵਧੀਆ ਜੀ। ਅੱਛਾ, ਫਿਰ ਜਿਸ ਤਰ੍ਹਾਂ ਹੁਣ ਤੁਸੀਂ ਇਹ ਗੱਲ ਕਹੀ ਹੈ ਕਿ ਹਰ ਹਲਕੇ ਦੇ ਵਿੱਚੋਂ ਲੋਕ ਜਾਣਗੇ, ਤੁਹਾਡੇ ਹਲਕੇ ਦੇ ਵਿੱਚੋਂ ਕਿੱਦਾਂ ਦੀ ਸਕੀਮ ਚੱਲ ਰਹੀ ਹੈ, ਕਿੱਦਾਂ ਦੀ ਯਾਨੀ ਪਲਾਨ ਚੱਲ ਰਿਹਾ ਕਿ ਤੁਹਾਡੇ ਵੱਲੋਂ ਵੀ ਜਿਸ ਤਰ੍ਹਾਂ ਅੱਗੇ ਸੀਐਮ ਸਾਹਿਬ ਦੇ ਉਧਰ ਨੂੰ ਰਵਾਨਾ ਜੱਥਾ ਹੋਇਆ ਕਰੇਗਾ?
ਅਸੀਂ ਨਾ ਜੀ, ਜਿੰਨੇ ਸਾਡੇ ਮੋਤਬਰ ਹੈ, ਅਕਾਲੀ ਦਲ ਦੇ ਵਰਕਰ ਹੈ, ਲੀਡਰ ਹੈ, ਅਸੀਂ ਸਾਰੀ ਇੱਕ ਇਕੱਠੀ ਮੀਟਿੰਗ ਕਰਾਂਗੇ। ਉਹ ਤੋਂ ਬਾਅਦ ਮੈਨੂੰ ਲੱਗਦਾ ਵੀ ਪੰਜਾਬ 'ਚ ਸਭ ਤੋਂ ਵੱਧ ਜਿਹੜਾ ਰੋਸ ਧਰਨਾ ਲੈਂਡ ਪੂਲਿੰਗ ਦੇ ਖਿਲਾਫ ਪਹਿਲੇ ਵੀ ਸਾਡੇ ਮੋਹਾਲੀ ਹੋਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਬਹੁਤ ਹੁੰਮ ਹੁਮਾ ਕੇ ਜਾਵਾਂਗੇ। ਸਾਨੂੰ ਕੋਈ ਡਰ ਨਹੀਂ ਸਰਕਾਰ ਦਾ, ਭਾਵੇਂ ਸਾਡੀ ਗ੍ਰਿਫਤਾਰੀ ਹੋਵੇ, ਸਾਡੇ ਤੇ ਕੋਈ ਪਰਚਾ ਹੋਵੇ, ਸਾਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ। ਅਸੀਂ ਜਿਹੜੇ ਲੋਕਾਂ ਦੇ ਹੱਕ ਸਰਕਾਰ ਖੋਹਣ ਨੂੰ ਫਿਰਦੀ ਹੈ, ਉਹ ਇੱਕ ਇੰਚ ਵੀ ਜ਼ਮੀਨ ਅਸੀਂ ਸਰਕਾਰ ਨੂੰ ਖੋਹਣ ਨਹੀਂ ਦੇਵਾਂਗੇ। ਅਸੀਂ ਡਟ ਕੇ ਲੜ ਸੰਘਰਸ਼ ਕਰਾਂਗੇ।
ਲਾਸਟ ਸਵਾਲ ਲੈਵਾਂਗੇ, ਜਿੱਦਾਂ ਹੁਣ ਮਾਨਯੋਗ ਹਾਈ ਕੋਰਟ ਵੱਲੋਂ ਵੀ ਹੁਣ ਚਾਰ ਹਫ਼ਤਿਆਂ ਦੇ ਲਈ ਰੋਕ ਲਾ ਦਿੱਤੀ ਗਈ ਹੈ, ਕਿਸ ਤਰ੍ਹਾਂ ਦਾ ਲੱਗਦਾ?
ਅਸੀਂ ਕੋਰਟ ਦਾ ਬਹੁਤ ਉਹ ਕਰਦੇ ਹਾਂ, ਜਿਹੜਾ ਕੋਰਟ ਨੇ ਸਾਨੂੰ ਚਾਰ ਹਫ਼ਤਿਆਂ ਦਾ ਉਹ ਦਿੱਤਾ, ਬਹੁਤ ਸਾਨੂੰ ਰਾਹਤ ਮਿਲੀ ਹੈ ਇਸ ਗੱਲ ਦੀ। ਸਰਕਾਰ ਦੇ ਜਿਹੜੇ ਧੱਕੇਸ਼ਾਹੀ ਕਰਨੀ ਸਟਾਰਟ ਕਰਤੀ ਸੀ, ਉਹ ਤੇ ਰੋਕ ਲੱਗ ਗਈ, ਬੜੀ ਖੁਸ਼ੀ ਹੈ ਇਸ ਗੱਲ ਦੀ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਸ਼ਿਆਮ ਲਾਲ ਚੌਧਰੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।